ਦੀ ਪਤਾ ਯਾਰ ਤੇਰੇ ਬਿੱਲੂ ਦਾ। ਆਏ ਓਏ ਵੱਢ ਦਿਓ ਸੁੱਖੀ।
ਓਏ ਹੋਏ ਹੋਏ ਓਏ ਮੇਰਾ ਮਾਲਕਾ, ਓਏ ਰੱਬਾ ਮੇਰਾ, ਕੀ ਬਣੂ ਮੇਰੇ ਮੁਲਕ ਦਾ? ਓਏ ਗਰਾਊਂਡਾਂ 'ਚ ਜਾਣ ਵਾਲੀ ਜਵਾਨੀ ਤੜਕੇ ਠੇਕਿਆਂ ਤੇ ਖੜੀ ਆ, ਓਏ ਤੜਕੇ ਠੇਕਿਆਂ ਤੇ। ਓਏ ਕੀ ਕਰੇਗਾ ਓਏ? ਕੁਛ ਕੁਛ ਨਹੀਂ ਪਿਆ ਕੰਮਾਂ 'ਚ, ਕੁਛ ਨਹੀਂ ਪਿਆ। ਕਮਲਿਆ ਤੜਕੇ ਚਾਹ ਨਹੀਂ ਪੀਤਾ, ਪਾਣੀ ਨਹੀਂ ਪੀਤਾ, ਠੇਕੇ ਤੇ ਆ ਗਿਆ।
ਓਏ ਮੈਨੂੰ ਚਾਹ ਤੋਂ ਜਵਾਬ ਦਿੱਤਾ ਡਾਕਟਰ ਨੇ, ਕਹਿੰਦਾ ਚਾਹ ਨਹੀਂ ਪੀਣੀ, ਮੇਰੇ ਤੇਜ਼ਾਬ ਬਣਦਾ।
ਓਏ ਤੇਜ਼ਾਬ ਬਣਦਾ ਫਿਰ ਦਾਰੂ ਨਾਲ ਹਟੂ ਤੇਜ਼ਾਬ? ਓਏ ਕਮਲਿਆ ਬੰਦਿਆ, ਮਾੜਾ ਮੋਟਾ ਸੋਚ ਲੈ ਪਰਿਵਾਰ ਬਾਰੇ। ਓਏ ਮਾੜਾ ਮੋਟਾ ਸਮਝਾ ਸਮਝਾ ਥੱਕ ਗਏ, ਪਰ ਇਹ ਤੇ ਅਸਰ ਨਹੀਂ ਆਇਆ, ਕੋਈ ਪਰਸੈਂਟ ਅਸਰ ਨਹੀਂ ਹੋਇਆ ਤੇਰੇ ਤੇ। ਓਏ ਕਮਲਿਆ ਸੋਚ ਲੈ ਮਾੜਾ ਮੋਟਾ ਪਰਿਵਾਰ ਬਾਰੇ ਸੋਚ ਲੈ। ਦਈ ਬਈ ਬੋਤਲ ਇੱਕ।
ਤੇ ਹੁਣ ਆਪ
ਆਪ
ਤੜਕੇ ਤੜਕੇ ਮੱਤਾਂ ਦੇਣ ਲੱਗ ਜਾਂਦੇ ਆ, ਇੱਕ ਤਾਂ ਉਹੀ ਨਹੀਂ ਮੂਡ ਸੈੱਟ।
ਓਏ ਪਹਿਲੀ ਤਾਂ ਗੱਲ ਇੱਕ ਸੁਣ, ਇੱਥੋਂ ਦੀ ਲੋਕ ਲੰਘਦੇ ਆ, ਜਵਾਕ ਜਵਾਕਾਂ ਤੇ ਕੀ ਅਸਰ ਪਊਗਾ? ਇੱਥੇ ਸਾਰਿਆਂ ਦੇ ਸਾਹਮਣੇ ਪੀ ਜਾਂਦੇ, ਪੀਣੀ ਆ ਚੱਲ ਮਾੜਾ ਮੋਟਾ ਗਲਾਸ ਸੇ ਪਾਸੇ ਹੋ ਜੇ, ਜਵਾਕਾਂ ਤੇ ਕਮਲਿਆ ਬੰਦੇ ਕੀ ਅਸਰ ਪੈਂਦਾ ਸਾਹਮਣੇ ਪੀ ਜਾਣਾ। ਆ ਦੇ ਗਲਾਸ ਕਰਾਂ ਲਾਵਾਂ ਮੈਨੂੰ।
ਤੇ ਹੁਣ ਆਪ ਇੱਥੇ ਹੀ ਲਾਈ ਜਾਂਦਾ, ਗੱਲ ਕੀ ਆ? ਤੂੰ ਆਪ ਦੀ ਗੱਲ ਆਪ ਹੀ ਉਹ ਕਰ ਦਿੰਦਾ ਯਾਰ।
ਚੱਲ ਆ ਜਾ ਉੱਧਰ ਲਾ ਲੈਨੇ ਆ, ਲੈ ਉੱਧਰ ਲਾ ਲੈਨੇ, ਚੱਲ ਆ ਜਾ, ਆ ਪਾਣੀ ਚੱਕ ਲਾ।
ਚੱਲ ਉਧਰ ਚੱਲ ਭਰਾ, ਉਧਰ ਚੱਲ ਭਰਾ।
ਕਮਲਿਆ ਬੰਦੇ ਬਹੁਤ ਮਾੜੀ ਚੀਜ਼ ਆ, ਨਾ ਪੀਆ ਕਰੋ। ਕੀ ਤੁਹਾਨੂੰ ਮੈਂ ਮੈਂ ਤਾਂ ਸਮਝਾ ਸਮਝਾ ਅੱਕ ਗਿਆ ਭਰਾਵਾ।
ਓਏ ਮੈਂ ਨਹੀਂ ਪੀਂਦਾ ਭਰਾਵਾ, ਕਰਗੇ ਕੀ? ਓਏ ਇਹ ਤਾਂ ਖੁਸ਼ਕਰਨ ਸਿਆੜਾ ਲੱਗ ਗਿਆ ਨਾ ਹੱਡਾਂ ਨੂੰ ਵੈਲ, ਇਹ ਤਾਂ ਹੁਣ ਬਈ ਨਾਲ ਹੀ ਮੱਚੂ।
ਬੱਚੂਗਾ ਨਾਲ ਕਮਲਾ, ਮੈਨੂੰ ਤਾਂ ਧਰਮ ਨਾਲ ਨਾ ਤੈਨੂੰ ਦੇਖ ਕੇ ਕਾਲਜਾ ਪਾੜ ਜਾਂਦਾ ਮੇਰਾ ਤਾਂ, ਵੀ ਠੇਕੇ ਤੇ ਅੱਜ ਫੇਰ ਠੇਕੇ ਤੇ ਅੱਜ ਫੇਰ ਠੇਕੇ ਤੇ। ਓਏ ਹੋਏ ਹੋਏ
ਆਪਣਾ ਸਾਗੀ ਥਾਂ ਹੀ ਆ ਗਿਆ ਹਨਾ।
ਹੈਂ ਓਏ ਇੱਕ ਗੱਲ ਦੱਸ ਮੈਨੂੰ, ਮੈਂ ਪਹਿਲਾਂ ਤਾਂ ਪੇਗ ਲਾ ਲਾਂ ਪੇਗ।
ਹਾਂ ਹਾਂ, ਪੇਗ ਤਾਂ ਤੂੰ ਲਾ ਲਾ ਚੱਲ।
ਕਮਲਿਆ ਬੰਦਿਆ ਮੈਨੂੰ ਇੱਕ ਗੱਲ ਦੱਸ, ਤੂੰ ਐਂ ਕਿਵੇਂ? ਪਹਿਲਾ ਪੈਗ ਤਾਂ ਲਾਓ ਜੀ ਐਨਾ, ਇਹ ਆ ਚ ਖੜ ਜਾ।
ਮੇਰੇ ਤਾਂ ਆਪ ਭਰਾਵਾ ਬੰਨ ਟੁੱਟੇ ਫਿਰਦੇ ਆਗੇ, ਤੂੰ ਤਾਂ ਖੁੱਲਾ ਹੀ ਬੜਾ ਚੱਲੀ ਜਾਂਦਾ ਓਏ।
ਕੁੱਲਾ ਕੀ ਭਰਾਵਾ, ਪਾਣੀ ਪੂਣੀ ਦਾ ਕਮਲਿਆ ਬੰਦਿਆ ਇਹ ਚ ਪਾਉਣਾ ਪੈਂਦਾ।
ਓਏ ਪਾਣੀ ਦਾ ਬਾਈ ਪਾਏ ਬਿਨਾ ਗੱਲ ਬਣਦੀ ਨਹੀਂ।
ਓਏ ਤੂੰ ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੂੰ ਕਮਲਿਆ ਦਾਰੂ ਕਦੋਂ ਪੀਣਾ ਤੜਕੀ?
ਹਾਂ ਮੈਂ ਮੇਰਾ ਤਾਂ ਯਾਰ ਮੂਡ ਨਹੀਂ ਸੈੱਟ ਆ।
ਓਏ ਕਮਲਿਆ ਬੰਦਿਆ ਜੇ ਮੂਡ ਨਾ ਸੈੱਟ ਹੋਵੇ ਦਾਰੂ ਪੀ ਲਓ, ਦਾਰੂ ਹੱਲ ਹੈ ਚੀਜ਼ ਦਾ ਹੈ ਕਮਲਿਆ?
ਇਹ ਤਾਂ ਹੈ। ਤੂੰ ਕਿਉਂ ਪੀ ਜਾਂਦਾ ਫਿਰ?
ਓਏ ਮੇਰਾ ਤਾਂ ਸੈੱਟ ਨਹੀਂ ਮੂਡ।
ਇਹ ਚ ਕੀ ਦੋ ਦੋ ਇਹ ਉਹੀ ਗੱਲ ਤੂੰ ਕਹੀ ਉਹੀ ਗੱਲ ਮੈਂ ਕਹੀ ਆ, ਮੂਡ ਹੀ ਮੇਰਾ ਨਹੀਂ, ਮੂਡ ਹੀ ਤੇਰਾ ਸੈੱਟ ਨਹੀਂ, ਇਹ ਚ ਕੀ ਤੂੰ ਕੀ ਵੱਖਰਾ ਹੋ ਗਿਆ ਇਹ ਚ?
ਓ ਤੁਹਾਨੂੰ ਮੈਂ ਹੁਣ ਅਨਪੜ੍ਹ ਬੰਦਿਆਂ ਨੂੰ ਕੀ ਸਮਝਾਵਾਂ, ਤੇਰਾ ਮੂਡ ਨਹੀਂ ਸੈੱਟ, ਮੇਰਾ ਸੈੱਟ ਨਹੀਂ ਮੂਡ, ਕਿੰਨਾ ਫਰਕ ਆ ਸ਼ਬਦਾਂ 'ਚ। ਜਾ ਓਏ ਤੇਰੇ
ਆਏਗਾ ਫਰਕ, ਉਹ ਆਪਦੇ ਕੋਲ ਹੀ ਬਣਾ ਬਣਾ ਛੱਡੀ ਜਾਂਦਾ ਰਹਿਣਾ। ਕਿਵੇਂ?
ਪਹਿਲਾਂ ਤਾਂ ਲਾ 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 ਕਮਲਾ ਬੰਦਾ
ਮੈਂ ਤਾਂ ਲਾਈ ਬੈਠਾ ਆਪਦਾ, ਮੈਂ ਤਾਂ ਲਾਈ ਬੈਠਾ ਕਿਹੜਾ ਹਜੇ ਨਹੀਂ, ਠਹਿਰ ਕੇ ਲਾਉਂਗਾ। ਤੂੰ ਇੱਕ ਪਿੱਕ ਜੀ ਅੱਧੀ ਕਰਤੀ ਬੋਤਲ ਓਏ।
ਹੈ ਓਏ। ਮੈਂ ਤਾਂ ਭਾਈ ਆਈ ਆ ਪਤਾ ਜਾ। ਮੇਰੀ ਇੱਕ ਗੱਲ ਸੁਣ ਕਮਲਿਆ ਬੰਦਿਆ, ਮੈਂ ਤਾਂ ਤੈਨੂੰ ਫੇਰ ਸਮਝਾਉਣਾ, ਛੋਟਾ ਭਰਾ ਤੂੰ ਮੇਰਾ।
ਹਾਂ
ਕਿਉਂ ਕਮਲਿਆ ਬੰਦਿਆ ਸ਼ਰਾਬ ਪਿੱਛੇ ਆਪਦੀ ਜਨਾਨੀ ਖਰਾਬ ਕਰੀ ਆ?
ਓਏ।
ਓਏ
ਜਵਾਨੀ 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 ਮੈਥੋਂ ਭੁਲੇਖੇ ਨਾਲ ਗਲਤ ਨਿਕਲ ਗਿਆ ਕਮਲਿਆ ਬੰਦਿਆ। ਮੈਂ ਤਾਂ ਚੱਲ ਕੀ ਲੈਣਾ, ਮੈਂ ਕੁਛ ਨਹੀਂ ਲੈਣਾ ਤੇਰੇ ਤੋਂ, ਮੈਂ ਤਾਂ ਤੈਨੂੰ ਸਮਝਾਉਣਾ, ਮੱਤਾਂ ਦਿੰਨਾ ਵੀ ਕਮਲਿਓ ਬੰਦਿਓ, ਆਹ ਸ਼ਰਾਬ ਪਿੱਛੇ ਤੂੰ ਆਦੀ ਜਨਾਨੀ ਰੋਲੀ ਜਾਨਾ।
ਹਾਂ ਆ ਤੂੰ ਤਾਂ ਤੂੰ ਤਾਂ ਕੀ ਲੈਣਾ ਓਏ? ਗੱਲਿਆ ਕੋਈ ਮੈਨੂੰ ਗੱਤਲੇ ਚ ਮੈਨੂੰ ਤਿੰਨ ਲੱਖ ਦਾ ਦੋ ਵਾਰੀ ਕਹਿੰਦਾ ਤੂੰ ਜਨਾਨੀ ਜਨਾਨੀ
ਜ਼ਬਾਨ ਉਹ ਮੂੰਹ ਚੋਂ ਨਿਕਲ ਗਿਆ ਯਾਰ, ਕਹਿੰਦਾ ਤਾਂ ਜਵਾਨੀ ਸੀ, ਜਵਾਨੀ ਇੱਕ ਸ਼ਬਦ ਮੈਂ ਘੱਟ ਸੁਣਿਆ।
ਜਵਾਨੀ।
ਉਹ ਤੇਰੇ ਪਤਾ ਨਹੀਂ ਐ ਦੇਖ ਕੇ ਲੱਗਦਾ ਵੀ ਤੇਰੇ ਤੇ ਜਵਾਨੀ ਆਈ ਨਹੀਂ ਹੁੰਦੀ। ਚੱਲ ਬਾਈ ਮੈਂ ਨਹੀਂ ਕੁਛ ਲੈਣਾ ਐ।
ਤੂੰ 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 ਤਾਂ ਕੀ ਲੈਣਾ? ਹਾਂ ਤੂੰ ਤਾਂ ਸਮਝਾਉਣਾ ਯਾਰ, ਭਰਾ ਐ ਵੱਡਾ, ਆ ਹੱਕ ਹੀ ਬਣਦਾ ਤੇਰਾ ਤਾਂ। ਊਂ ਤਾਂ ਵੇਖੀਏ ਤਾਂ।
ਤਾਂ ਹੀ ਬਾਈ ਇੱਕ ਕਲਾਕਾਰ ਨੇ ਤੁਹਾਡੇ ਤੇ ਇੱਕ ਗਾਣਾ ਵੀ ਗਾਇਆ,
ਕਿਹੜਾ ਓਏ?
ਤੁਹਾਡੇ ਤੇ ਗਾਣਾ ਗਾਇਆ ਜਮਾ,
ਕਿਹੜਾ ਗਾਣਾ ਹੈ?
ਬੇਜਾਲਮਾ ਰੇਤੇ ਚ ਰੋਲਤੀ ਜਨਾਨੀ।
ਮਣਾ ਕੋ ਚੱਕ ਕੇ ਮਰੂ ਤੇਰੇ।
ਉਹ
ਤੈਨੂੰ ਤਿੰਨ ਵਾਰ ਮੈਂ ਜਨਾਨੀ ਜਨਾਨੀ ਤੇ ਲਾ ਰੱਖੇਗਾ, ਫਿਰ ਕਿਉਂ ਮੈਂ ਬੇਹਦਾ ਯਾਰ?
ਉਹ ਯਾਰ ਬਾਈ ਮੇਰੇ ਮੂੰਹ ਚੋਂ ਨਿਕਲ ਜਾਂਦੀ ਆ ਗੱਲ, ਮੈਂ ਸਬੇ ਕੀ ਨਹੀਂ ਕਰਦਾ।
ਰਾਜ ਕਰਦੀ ਹੈ ਮੇਰੇ ਲਈ ਤਾਂ ਅਗਲੀ।
ਰਾਜ ਕਰਦੀ, ਰਾਜ ਕਰਨਾ ਨਾ ਲਵੇ, ਮੈਂ ਤੈਨੂੰ ਇਹ ਆਣਾ ਉਹ ਰਾਜ ਰਾਜ ਰਾਜ, ਮੈਂ ਬੰਦੇ ਦੀ ਗੱਲ ਨਹੀਂ ਕੀਤੀ, ਮੈਂ ਊਂ ਰਾਜ ਦੀ ਗੱਲ ਕਰ।
ਹਾਂ ਆ, ਮੇਰੇ ਕੋਲ ਹੱਥ ਲੱਗਣਾ, ਮੈਂ ਤਿੰਨ ਮਾਰੂ ਤੇਰੀ ਧੌਣ ਤੈਨੂੰ ਦੱਸਾਂ ਮੈਂ।
ਹਲੋ ਮੈਂ ਤਾਂ ਕੀ ਲੈਣਾ ਭਾਈ
ਆ ਬਸ ਤੇਰੀ ਬੋਤਲ ਨੂੰ ਦੇਖ ਕੇ ਮੈਂ ਮਨ ਹੌਲਾ ਪੈ ਜਾਂਦਾ ਵੀ ਚੱਲ ਆਪਦਾ ਹੀ ਬੰਦਾ ਹੈਗਾ, ਆਪਦਾ ਭਾਈਚਾਰਾ ਹੈਗਾ।
ਐ ਓਏ। ਲੈ ਯਾਰ ਮੈਂ ਤਾਂ ਪਹਿਲਾ ਪੈਗਣਾ ਜੇ, ਮੈਂ ਤਾਂ ਇੱਕ ਹੋਰ ਲਾਉਣ ਦੇ ਮੈਨੂੰ ਤਾਂ ਲਿਆ
ਲਾ ਲਾ ਆ ਲੈ, ਆ ਸੀ ਮੇਰੇ ਕੋਲੇ, ਆ ਲੈ ਲਾ।
ਆ ਲਾਉਣਾ ਹੀ ਐ ਕਮਲਿਆ ਬੰਦਿਆ।
ਕਮਲਾ ਬੰਦਾ ਤਾਂ ਮੈਂ ਕਾਹਦਾ, ਮੈਂ ਤਾਂ ਤੈਨੂੰ ਦੱਸਦਾ, ਐਤਕੀ ਨਾ ਠੰਡ 'ਚ ਆਪਾਂ ਨੂੰ ਸਹੁੰ ਹੈ, ਆਪਾਂ ਦਾਰੂ ਨੂੰ ਹੱਥ ਨਹੀਂ ਲਾਇਆ, ਅੱਜ ਜਾ ਕੇ ਲਾਇਆ।
ਹੂੰ ਹੂੰ ਕਿਉਂ ਝੂਠ ਬੋਲਦਾ ਓਏ?
ਉਹ ਕਹਿੰਦੇ ਦਸਤਾਨੇ ਪਾਏ ਹੁੰਦੇ ਮੇਰੇ,
ਹੋਰ ਹੀ ਕਰਤੀ ਨਾ ਗੱਲ।
ਹੋਰ ਦਸਤਾਨੇ ਪਾ ਕੇ ਅੱਜ ਠੰਡ ਘੱਟ ਸੀ ਅੱਜ ਮੈਂ।
ਇੱਕ ਗੱਲ ਤਾਂ ਹੈ ਯਾਰ, ਇੱਥੇ ਪਹਿਲੀ ਵਾਰੀ ਠੇਕੇ ਤੇ ਹੈਗਾ, ਦਾਰੂ ਸੁੱਕੀ ਕਿੱਥੇ ਲੰਘਦੀ ਆ ਯਾਰ।
ਹਾਂ ਇਹ ਤਾਂ ਗੱਲ ਹੈ, ਸੁੱਕੀ ਨਹੀਂ ਲੰਘਦੀ ਹੈ।
ਬਾਈ ਘਰੇ ਖਾਣ ਪੀਣ ਨੂੰ ਹੁੰਦਾ ਖੁੱਲਾ ਡੁੱਲਾ, ਤੈਨੂੰ ਪਤਾ ਹਰੇਕ ਘਰੇ ਸਬਜੀ ਦਾਲ ਸਬਜੀ ਸ਼ਾਮ ਨੂੰ ਤੜਕੇ ਬਣਦੀ ਬਣਦੀ ਐ।
ਹਾਂ ਬਣਦੀ ਹੈ ਬਈ, ਬਣਦੀ ਹਰੇਕ ਘਰੀ ਬਣਦੀ ਹੈ।
ਆਪਾਂ ਤਾਂ ਬਾਈ ਮੈਂ ਤੈਨੂੰ ਸਹੀ ਗੱਲ ਦੱਸਾਂ, ਬੋਤਲ ਰੱਖ ਲਈਦੀ ਆ ਲਿਜਾ ਕੇ ਕਮਰੇ 'ਚ, ਤੇ ਇੱਕ ਚੱਕੀ ਦੀ ਆ ਕੌਲੀ ਜਾ ਕੇ ਰਸੋਈ 'ਚ ਜਦੋਂ ਵੜ ਗਏ, ਹਾਂ, ਤੇ ਉਹ 'ਚ ਨੂਣ ਦੀ ਚੁੰਡੀ ਪਾ ਲੈਂਦਾ ਡੱਬੇ 'ਚੋਂ।
ਹਾਂ ਆ ਇੱਥੇ ਰੱਖਾ, ਫੇਰ ਖਾਣ ਨੂੰ ਖੁੱਲਾ ਡੁੱਲਾ ਕਿਉਂ ਕਹਿਣਾ? ਫਿਰ ਤੂੰ ਕਹ ਚੱਟਣ ਨੂੰ ਖੁੱਲਾ ਡੁੱਲਾ ਮਾਰੀ ਜਾਂਦਾ। ਵਾਹ ਮਲੰਗਾ ਤੇਰੇ ਹੈ, ਤੇਰੇ ਵੀ ਰੈਪੋ ਡਾਊਨ ਹੀ ਲੈ, ਫੜਾ ਦੇ ਮੈਨੂੰ ਆ।
ਓਏ ਨਹੀਂ ਆ ਲੈ ਆਏ ਓਏ ਮੇਰੀ ਹੱਲ ਸਣ, ਮੈਂ ਤਾਂ ਨਹੀਂ ਪਾਉਂਦਾ ਪਾਣੀ ਪੂਣੀ ਆ, ਮੈਂ ਉਹਨੂੰ ਆਖਾਂ
ਹੂੰ ਮੈਂ ਆਪਾਂ ਤਾਂ ਬਈ ਸੁੱਕੀ, ਮੈਂ ਤਾਂ ਪਹਿਲਾਂ ਹੀ ਮਾਰਦਾ।
ਨਾ। ਮੈਂ ਤਾਂ ਤੈਨੂੰ ਮੈਨੂੰ ਅੱਗੇ ਕਿੰਨਾ ਕੁ ਤੂੰ ਠੇਕੇ ਤੇ ਦੇਖਿਆ, ਅੱਜ ਪਹਿਲੀ ਵਾਰੀ ਦੇਖਿਆ ਉਹ ਠੇਕੇ ਤੇ।
ਹਾਂ ਤੂੰ ਘੱਟ ਹੀ ਆਉਣਾ ਯਾਰ ਹਨਾ।
ਨਾ ਬਈ ਆਪਾਂ ਤਾਂ ਐਵੇਂ ਤੈਨੂੰ ਸਹੀ ਗੱਲ ਦੱਸ ਕੇ ਘਰੇ ਕੱਢ ਕੇ ਪੀਨੇ ਆ।
ਬਾਲਾ ਵਧ ਗਿਆ ਬਈ, ਬਾਲਾ ਵਧ ਗਿਆ ਆਪਦਾ।
ਹੋਰ ਇੱਥੋਂ ਡੱਬਾ ਲੈ ਜਾਈਦਾ, ਉਹਦੇ ਚ ਇੱਕ ਬੋਤਲ ਕੱਢ ਕੇ ਪੀ ਲਈਦੀ ਆ।
ਫੇਰ ਕਿਹੜੀ ਘਰ ਵਾਲੀ? ਮੈਨੂੰ ਤਾਂ ਐਂ ਸੀ ਕਿਤੇ ਹੱਥੀ ਕੱਢ ਕੇ ਪੀਣਾ, ਦੇਸੀ ਬਣਾ ਰੱਖੀ ਆ, ਮੈਂ ਉਹੀ ਲਾਲਾਂ ਸਿੱਟੀ ਜਾਂਦਾ।
ਆ ਹੁਣ ਮੈਨੂੰ ਥੋੜਾ ਥੋੜਾ ਨਾ ਗਰਗਰਾ ਹੋਣ ਲੱਗ ਗਿਆ ਬਾਈ।
ਮੈਂ ਤਾਂ ਨਾ ਤੈਨੂੰ ਸਹੀ ਗੱਲ ਦੱਸਾਂ, ਮੈਂ ਨਾ ਅੱਜ ਬਿੱਲੂ ਬਈ ਮੈਂ ਤੈਨੂੰ ਦੱਸਦਾ ਗੱਲ ਸਹੀ, ਮੈਨੂੰ ਤਾਂ ਅੱਜ ਕਿਉਂ ਪੀਤੀ, ਮੈਂ ਤੈਨੂੰ ਕੋਲੇ ਦਿਲ ਦੀ ਗੱਲ ਦੱਸੂਗਾ, ਦਿਲ ਦੀ, ਦਿਲ ਆਪਣੇ ਪਿੰਡ ਵਾਲੇ ਦੀ ਨਹੀਂ, ਮੈਂ ਆਪਦੇ ਦਿਲ ਦੀ।
ਹਾਂ ਹਾਂ ਚੱਲ ਦੱਸ ਕਿਉਂ ਪੀ ਜਾਂਦਾ?
ਬਈ ਅੱਜ ਮੈਨੂੰ ਤੜਕੇ ਘਰੇ ਹੋ ਗਈ ਲੜਾਈ।
ਅੱਛਾ।
ਤੈਨੂੰ ਪਤਾ ਮੇਰਾ ਗੁੱਸਾ ਹੈਗਾ ਬੜਾ ਭੈੜਾ, ਫੁੱਲ ਚੰਦਰਾ ਹੈਗਾ ਯਾਰ, ਸ਼ੁਰੂ ਤੋਂ ਹੀ ਸੁਭਾਅ ਮੇਰਾ ਐ ਆ।
ਹਾਂ ਇਹ ਤਾਂ ਮੈਨੂੰ ਪਤਾ ਹੈ।
ਚਾਰ ਪੰਜ ਵੱਜੀਆਂ ਫਿਰ ਮੇਰੇ, ਮੈਂ ਤਾਂ ਆ ਗਿਆ ਇੱਥੇ ਪੀਣ।
ਆ ਫੇਰ ਤਾਂ ਤੂੰ ਆਉਣਾ ਹੀ ਸੀਗਾ, ਚਾਰ ਪੰਜ ਵੱਜੀਆਂ। ਆਪਣਾ ਤਾਂ ਯਾਰ ਐਂ ਆ ਵੇਖ ਕੁਝ ਕਰਨੇ ਚੱਲ ਪੈਂਦੀਆਂ ਤਾਂ ਹੁਣ ਤੈਨੂੰ ਵੀ ਪਤਾ ਵੀ ਤੇਰੇ ਵੀ ਬਹੁਤ ਰਹਿੰਦੀਆਂ, ਮੈਨੂੰ ਪਤਾ ਤੇਰੇ ਬਹੁਤ ਪੈਂਦੀਆਂ ਰਹਿੰਦੀਆਂ, ਤੇ ਤੈਨੂੰ ਪਤਾ ਪੈਂਦੀਆਂ ਮੇਰੇ ਵੀ ਬਹੁਤ ਰਹਿੰਦੀਆਂ ਘਰੋਂ, ਇਹ ਤਾਂ ਹੈ।
ਹੂੰ ਇਹ ਤਾਂ ਹੈਗਾ, ਇਹਦਾ ਚਲੋ ਪ੍ਰਮਾਤਮਾ ਨੇ ਜਿਵੇਂ ਲਿਖੀਆਂ ਜਿੰਨੀਆਂ ਵੱਜਣੀਆਂ ਹੀ ਵੱਜਣੀਆਂ।
ਤੇ ਚੱਕਰ ਐ ਵੀ ਯਾਰ ਮੈਂ ਤਾਂ ਮੈਂ ਤਾਂ ਬਈ ਹੁਣ ਯਾਰ ਘਟਾਉਣਾ ਦਾਰੂ, ਛੱਡਦੇ ਆ ਭਰਾਵਾ ਹੌਲੀ ਹੌਲੀ, ਆਪਦੀ ਨਾ ਇੱਥੇ ਆਉਣਾ ਬੰਦ ਕਰਦੇ ਆ, ਆਪਦਾ ਮੋਟਰ ਤੇ ਪੀਆ ਕਰਾਂਗੇ ਘਰੇ।
ਅੱਛਾ ਯਾਰ,
ਹੋਰ ਇੱਥੇ ਆਉਣਾ ਬੰਦ ਕਰਦੇ ਆ ਯਾਰ।
ਓਏ ਤੂੰ ਵੀ ਨਾ ਗੱਲਾਂ ਦੇ ਵਿੱਚ ਤੈਨੂੰ ਗੱਲਾਂ ਬਾਹਲੀਆਂ ਆਉਣ ਲੱਗ ਗਈਆਂ ਕੰਜਰ ਦਿਆ।
ਤੇ
ਤੇਰੀ ਵੀ ਗੱਲ ਦੇ ਵਿੱਚ ਮੈਨੂੰ ਐਂ ਲੱਗਦਾ ਕੱਲੀ ਦਾਰੂ ਨਹੀਂ, ਤੂੰ ਕੁਛ ਹੋਰ ਵੀ ਖਾਣਾ ਪੀਣਾ, ਮੈਂ ਤੈਨੂੰ ਇਹ ਦੱਸਾਂ ਨਾ।
ਨਹੀਂ ਮੈਂ ਤਾਂ ਸਿੱਧਾ ਆ ਕੇ ਲੱਗ ਗਿਆ, ਖਾਣਾ ਪੀਣਾ ਤਾਂ ਮੈਨੂੰ ਤੇਰੇ ਤੇ ਸ਼ੱਕ ਹੈ ਵੀ ਤੇਰਾ ਮਾਲ ਪੱਤਾ ਕੋਈ ਹੋਰ ਵੀ ਛਕਿਆ ਹੈ।
ਕਿਉਂ?
ਤੇ ਹੋਰ ਇੰਨੀ ਛੇਤੀ ਤੈਨੂੰ ਚੜ ਗਈ, ਮੈਨੂੰ ਚੜੀ ਨਹੀਂ ਹਜੇ।
ਨਹੀਂ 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 ਬਾਈ, ਅੱਜ ਤਾਂ ਮੈਂ ਘਰੋਂ ਪੀਤੀ ਵੀ ਸੀ, ਆਹ ਦਾਰੂ ਚ ਤਾਂ ਨਹੀਂ ਐਵੇਂ ਤੈਨੂੰ ਆਖਾਂ ਇੱਕੇ ਦਮ ਇਹਨੇ ਹਿੱਟ ਮਾਰੀ ਹੈ ਮੈਨੂੰ ਹੁਣ ਆ ਕੇ।
ਹਾਂ
ਅਸਲ ਦੇ ਵਿੱਚ ਮੈਂ ਆਹ ਠੇਕੇ ਦੀ ਦਾਰੂ ਲਾਈਕ ਹੀ ਨਹੀਂ ਕਰਦਾ, ਬਿਲਕੁਲ ਲਾਈਕ ਨਹੀਂ ਕਰਦਾ ਠੇਕੇਦਾਰੀ।
ਹਾਂ
ਕਿਉਂ?
ਹਾਂ
ਠੇਕੇ ਦੀ ਦਾਰੂ ਮੈਨੂੰ ਜਿੱਦੇ ਤੈਨੂੰ ਕਿਤੇ ਦੱਸ ਪਵੇ ਵੀ ਆਹ ਠੇਕੇ ਤੋਂ ਗੋਲੀਆਂ ਵਾਲੀ ਦਾਰੂ ਮਿਲਦੀ ਆ, ਮੈਨੂੰ ਦੱਸ ਦੀ, ਮੈਂ ਉਹ ਤੋਂ ਲੈ ਕੇ ਆਇਆ ਕਰੂੰ।
ਹਾਂ
ਇਹ ਡੋਨੀ ਹੋਣਾ, ਉਹਦੇ ਨਾਲ ਹੋ ਜਾਗੇ, ਇਹਦੇ ਨਾਲ ਹੋ ਜਾਗੇ, ਇੱਕ ਹੀ ਗੱਲ ਹੈ। ਹੁਣ ਇੱਥੇ ਮੈਂ ਇਹ ਕਹਿੰਦੇ ਵੀ ਤੂੰ ਨਾ ਇੱਥੇ ਵਧੀਆ ਮਿਲਦੀ ਆ, ਵਧੀਆ ਹੀ ਬੰਦਾ ਨਾ ਸਾਰੀ ਬੋਤਲ ਪੀਣੀ ਪੈਂਦੀ ਆ।
ਤੂੰ ਉਹ ਵਧ ਗਿਆ ਮੇਰੇ ਗੋਲੀਆਂ ਦਾ ਫਿਰ ਕੀ ਪੀਣਾ, ਕਹਿੰਦਾ ਉਹੀ ਖਾ ਲਿਆ ਕਰੋ।
ਉਹ ਨਹੀਂ ਡੋਨ ਹੋਣਾ ਨਾ ਦੋ, ਆਹ ਬੋਤਲ ਮੇਰੇ ਕੋਲ ਸੱਤ ਅੱਠ ਦਿਨ ਕੱਢਦੀ ਆ ਵਧੀਆ।
ਚੱਲ ਨਸ਼ੇ ਦਾ ਤਾਂ ਯਾਰ ਹੈ ਹੀ ਨਸ਼ਾ, ਚੰਗਾ ਤੇ ਕੀ ਤੇ ਮਾੜਾ ਕੀ, ਉਹਦਾ ਯਾਰ ਹੈ ਹੀ ਨਸ਼ਾ।
ਇਹ ਤਾਂ ਗੱਲ ਹੈਗੀ ਆ। ਨਹੀਂ ਨਹੀਂ
ਮੈਂ ਤੈਨੂੰ ਗੱਲ ਦੱਸਦਾ ਇੱਕ, ਹੁਣ ਦੁੱਖ ਰੋਣਾ ਕਦੋਨੇ ਭਰਾ ਕੋਈ ਹੈ ਵੀ ਸੁਣਦਾ ਵੀ ਵੀ ਵੇਖ ਭਰਾਵਾ, ਮੇਰਾ ਤਾਂ ਹੋਇਆ ਪਿਆ ਜਾ ਵਾ, ਸਾਡੇ ਵਾਲਾ ਲੜਦਾ ਯਾਰ।
ਹੂੰ ਅੱਛਾ ਯਾਰ, ਕਿਵੇਂ ਓਏ?
ਹਾਂ ਸਾਡੇ ਵਾਲਾ ਲੜਦਾ ਹੈਗਾ, ਚੱਕਰ ਤੈਨੂੰ ਮੈਂ ਦੱਸ ਦਿੰਦਾ ਹੈਗਾ ਵੀ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਸਾਡੇ ਵਾਲਾ ਵੀ ਮੈਂ ਲਾਉਣ ਲਾਉਣ 'ਚ ਲੱਗਿਆ ਉਦੋਂ ਲੜ ਪੈਂਦਾ ਸੀ।
ਹੂੰ
ਮੈਂ ਬਈ ਛੇ ਕੁ ਮਹੀਨੇ ਦਾ ਖਾਧੀ ਕੁੱਟ ਕੱਟ, ਅਖੀਰ ਬਈ ਫਿਰ ਮੈਂ ਫਿਲਮ ਦੇਖੀ ਕੋਈ, ਮੈਂ ਤੈਨੂੰ ਨਾਂ ਨਹੀਂ ਦੱਸਦਾ, ਠੀਕ ਹੈ ਵੀ ਮੈਂ ਫਿਲਮ ਦੇਖ ਕੇ,
ਹੂੰ ਹੂੰ ਨਾ ਨਹੀਂ ਦੱਸਦਾ ਫਿਰ ਤੂੰ ਫਿਲਮ ਹੀ ਕੋਈ ਹੋਰ ਦੇਖੀ ਐ।
ਓਏ ਯਾਰ ਮੇਰੀ ਗੱਲ ਤਾਂ ਸੁਣ ਲਾ, ਮੈਂ ਫਿਲਮ ਦੇਖੀ ਤੇ ਉਹ ਤੋਂ ਮੈਂ ਐਕਸਪਾਇਰ ਹੋਇਆ, ਠੀਕ ਹੈ।
ਹਾਂ ਓਏ ਐਕਸਪਾਇਰ ਨਹੀਂ ਹੁੰਦਾ ਓਏ, ਇਨਸਪਾਇਰ। ਇਨਸਪਾਇਰ ਐਕਸਪਾਇਰ ਕੀ ਹੁੰਦਾ? ਐਕਸਪੈਰੀਮੈਂਟ ਦਾ ਮਰਨਾ ਹੁੰਦਾ।
ਅੱਛਾ ਚੱਲ ਇਨਸਪਾਇਰ ਲਾ ਲਾ
ਕੰਜਰ ਦੇ ਪੁੱਤ ਅੰਗਰੇਜ਼ੀ ਬੋਲਣ ਲੱਗ ਜਾਣਗੇ, ਸਕੂਲ ਮਗਰ ਦੀ ਕੱਟਾ ਲੈ ਕੇ ਨਹੀਂ ਲੰਘਿਆ ਤੂੰ।
ਮੇਰੀ ਗੱਲ, ਇਹਦਾ ਕੀ ਲੌਜਿਕ ਬਣਿਆ ਓਏ?
ਹੂੰ ਹੋਰ ਫਿਰ ਅੰਗਰੇਜ਼ੀ ਦਾ ਨਾ ਬੋਲ, ਇਨਸਪਾਇਰ ਹੋਇਆ, ਚੱਲ ਠੀਕ ਹੈ ਦੱਸ।
ਆ ਮੈਂ ਇਨਸਪਾਇਰ ਹੋਇਆ ਯਾਰ ਉਹ ਤੋਂ, ਮੈਂ ਬਈ ਕਰ ਕਰਾ ਕੇ ਘਰਦਿਆਂ ਨਾਲ ਗੱਲ, ਪਤਾ ਕੀ ਕੀਤਾ ਮੈਂ, ਮੈਂ ਸਾਡੇ ਵੱਲ ਨੂੰ ਕੁੱਟਣ ਲੱਗ ਗਿਆ ਬਈ।
ਹੂੰ ਹੂੰ ਹਾਂ।
ਡਾ ਦੇ ਤੋਤੇ ਬਈ।
ਅੱਛਾ।
ਗੱਲਾਂ ਤੁਰ ਗਈਆਂ ਭੈਣ, ਕਦੇ ਰਿਸ਼ਤੇਦਾਰ ਫਲਾਨਾ, ਅੱਜ ਮਾਮਾ ਆਇਆ, ਅੱਜ ਫੁੱਫੜ ਆਇਆ, ਵਿੱਚੇ ਰਿਸ਼ਤੇਦਾਰ ਜੇ ਬਲੇਟ ਦੇ ਇੱਕ ਦੋ ਵਾਰੀ ਮੈਂ ਚੱਕ ਦੇ ਉਹ ਆਰ ਧੌਣ ਚ ਗੋਡਣ ਦੀ ਭੈਣ ਨੂੰ।
ਕੱਲ ਤਾਂ ਯਾਰ ਸੁਣੀ ਨਹੀਂ।
ਮੈਂ ਭਰਾਵਾ ਸਾਡੇ ਵਾਲਾ ਭਈ ਦੋ ਵਾਰੀ ਰਿਸ਼ਤੇਦਾਰ ਸੱਦੇ, ਮੈਂ ਦੋ ਤਿੰਨ ਵਾਰੀ ਉਹ ਕੁੱਟਿਆ, ਤਿੰਨ ਵਾਰੀ ਰਿਸ਼ਤੇਦਾਰ ਸੱਦੇ।
ਹੂੰ।
ਰੋਜ਼ ਕਿਹੜਾ ਰਿਸ਼ਤੇਦਾਰ ਆਉਂਦਾ? ਹੁਣ ਉਹ ਹਟ ਗਏ ਰਿਸ਼ਤੇਦਾਰ ਵੀ।
ਤੇ ਤੂੰ ਤੂੰ ਆਪਦੀ ਕੁੱਟ ਜਾਰੀ ਰੱਖੀ।
ਮੈਂ ਪਤਾ ਕੀ ਕਰਿਆ ਕਰਾਂ?
ਹੂੰ।
ਤੜਕੇ ਉੱਠਣਾ ਮੈਂ, ਮੂੰਹ ਹੱਥ ਧੋਤਾ ਆਪਦਾ, ਚਾਹ ਪੀਤੀ, ਚਾਹ ਪੀ ਕੇ ਜੰਗਲ ਪਾਣੀ ਮੈਂ ਫੇਰ ਜਾਂਦਾ।
ਹੂੰ। ਹੂੰ।
ਪਹਿਲਾਂ ਸਾਡੇ ਵਾਲ ਨੂੰ ਠਾ ਕੇ ਉੱਠਣ ਦਾ ਫੇਰ ਠੀਕ ਹੈ, ਜੇ ਸੁੱਤਾ ਪਿਆ ਠਾ ਕੇ ਆਏ ਦੋ ਮਾਰਦਾ ਲਪੇੜੇ ਇਹ ਗੱਤਲੇ 'ਚ।
ਸਾਲਾ ਮੇਰੇ ਤਾਂ ਨਹੀਂ ਮਾਰਨਾ, ਐ ਦੰਦੇ ਹੁੰਦੇ ਧਾਰਨਾ।
ਮੈਂ ਕਿਹਾ ਬੋਲਦਾ ਹੀ ਨਹੀਂ। ਉਸ ਤੋਂ ਬਾਅਦ ਦੋ ਲਫੇੜੇ ਮਾਰੀ ਦੇ ਆ ਦੁਪਹਿਰੇ, ਦੋ ਮਾਰੀ ਦੇ ਹੱਥ ਨੇ। ਕਈ ਵਾਰੀ ਮੈਂ ਵਿਹਲਾ ਬੈਠਾ ਹੋਣਾ ਘਰੇ, ਸ਼ੌਂਕ ਹੀ ਕੁੱਟ ਦਈਦਾ।
ਤੇ ਮੇਰੇ ਕਾ ਤੋਂ ਧਰਤਾ ਭਰਾਵਾ?
ਉਹ ਵੱਜ ਗਿਆ ਫਲੋ ਫਲੋ ਚ। ਤੈਨੂੰ ਮੈਂ ਦੱਸਦਾ ਵੀ
ਵੱਜ ਗਿਆ ਪਲੋਚ ਪਤੰਦਰਾ, ਕੰਨ ਲਾ ਕੇ ਉਹ ਇੱਥੇ ਡਿੱਗ ਪੈਂਦਾ।
ਤੂੰ ਤਾਂ ਮੈਂ ਚਾਰ ਆ ਫੋਨ ਆ ਗਿਆ, ਫੋਨ ਆ ਗਿਆ, ਕਿਹਦਾ ਆ ਗਿਆ?
ਆ ਸਾਲਾ ਇਹ ਹਾਰੀ ਲਾਤੀ ਕੰਜਰ ਦਿਆ ਨੇ।
ਉਹ ਨਵਾਂ ਨੰਬਰ। ਹੈਲੋ, ਹਾਂਜੀ, ਕੌਣ?
ਹੈਲੋ, ਹਾਂ, ਰਾਜਵਿੰਦਰ ਉਰਫ ਬਿੱਲੂ ਬੋਲਦਾ?
ਹਾਂਜੀ,
ਮੈਂ ਐਸ ਐਚ ਓ ਬਖਤੌਰ ਸਿੰਘ ਬੋਲਦਾ। ਤੇਰੇ ਭਰਾ ਨੇ ਕਿਸੇ ਤੋਂ ਮੰਗੀ ਸੀ ਲਿਫਟ ਤੇ ਉਹ ਸੀ ਸਮਗਲਰ, ਉਹ ਤੋਂ ਫੜਿਆ ਗਿਆ ਨਸ਼ਾ, ਤੇਰਾ ਨਾਲ ਭਰਾ ਵੀ ਫੜਿਆ ਗਿਆ। ਜੇ ਇਹਨੂੰ ਛਡਾਉਣਾ ਹੈ ਤਾਂ ਲੱਖ ਰੁਪਈਆ ਹੁਣੇ ਹੁਣ ਸੈਂਡ ਕਰ ਦੇ, ਕਿਸੇ ਨੂੰ ਦੱਸੀ ਨਾ।
ਮੈਂ ਕਹਿਣਾ ਜੀ ਤੁਸੀਂ ਕੁੱਟ-ਕੁੱਟ ਕੇ ਝੱਗ ਕੱਢ ਦੋ, ਚਾਰ ਮਾਰੋ, ਪੰਜ ਮਾਰੋ, ਇਹਦੇ ਸਮਾ ਗਰਦ ਕੱਢ ਦੋ, ਛੱਡਿਓ ਨਾ ਜੀ।
ਉਹ ਕਮਲਿਆ ਬੰਦਿਆ, ਤੇਰਾ ਭਰਾ ਪੁਲਿਸ ਨੇ ਫੜ ਲਿਆ, ਤੂੰ ਕੀ ਬੋਲੀ ਜਾਂਦਾ ਹੈ ਵੀ ਚਾਰ ਮਰੋ।
ਓਏ ਤੈਨੂੰ ਨਹੀਂ ਪਤਾ, ਇਹ ਫਰਾਡ ਕਾਲਾਂ ਹੁੰਦੀਆਂ ਬੇਕਲ ਲੋਕੋ।
ਓਏ,
ਕਦੇ ਕਹਿੰਦੇ ਕੇ ਵਾਈ ਸੀ ਕਰਦੇ, ਤੁਹਾਡਾ ਨੰਬਰ O T P ਭੇਜਦੇ ਆ, ਕਦੇ ਕੁਛ ਭੇਜਦੇ ਆ, ਐ ਸੌ ਸੌ ਕੁਛ ਮੰਗਦੇ ਆ, ਇਹਨਾਂ ਨੂੰ ਦੱਸੇ ਨਾ ਕੁਛ ਵੀ। ਇਹ ਤਾਂ ਉਹੀ ਮਰੀ ਜਾਂਦੇ ਆ ਯਾਰ, ਇਹਨਾਂ ਨੂੰ ਕੀ ਕਹਿਣਾ ਹੈਗਾ। ਇਹਨਾਂ ਦਾ ਇਹਨਾਂ ਆਖੇ ਕਦੇ ਲੱਗੇ ਵੀ ਨਾ। ਲਿਆ ਲਵਾ ਖਾ
ਮੈਂ ਲਾਉਣਾ ਤੁਹਾਡੇ ਵਾਲਾ, ਤੁਹਾਡੇ ਵਾਲਾ ਆਊਗਾ ਮਿੱਤਰਾ, ਤੇਰੇ ਲਾਪੜੇ ਲਾਊਗਾ ਕਦੇ ਜਾਣ ਸਾਰ।
ਸਾਡੇ ਵਾਲਾ। ਮੈਂ ਕਹਿਣਾ ਊ ਨਾ ਕੁਛ ਕਰਦੇ।
ਤੇਰਾ ਸੱਚੀ ਮੈਂ ਜੇ ਧਰਦਾ ਹੋਵੇ ਫਿਰ ਅੱਜ ਹੈ।
ਤੂੰ ਓਏ ਮੈਂ ਬਾਈ ਨਿੱਤ ਗਰਦ ਕੱਢੀ।
ਤੜਕੀ ਓਏ ਹੈ ਤੂੰ ਤੜਕੀ ਹੈ?
ਗਲਤੀ ਹੋ ਗਈ ਬਾਈ, ਗਲਤੀ ਗਲਤੀ ਹੋ ਗਈ ਬਾਈ, ਗਲਤੀ ਹੋ ਗਈ।
ਹੈ ਤੈਨੂੰ ਕਿੰਨੇ ਵਾਰੀ?
ਓਏ ਮੇਰੀ ਬੋਤਲ ਤਾਂ ਦੇ ਜਾ।